ਉਹ ਆਪਣਾ ਸੂਤ ਨਹੀਂ ਆਉਣਾ ਭਾਜੀ।
ਦੇਣਗੇ।
ਨਹੀਂ, ਮੈਂ ਤਾਂ ਬਾਈ ਲਾਤਾ ਹੁਣ ਯਾਰ।
ਬੱਕਰੀ ਠੀਕ ਆ।
ਠੀਕ।
ਬੱਕਰੀ ਦਾ ਦੁੱਧ ਤਾਂ ਦੇਖੀ, ਬਾਲਟੀ ਭਰਨੀ ਦੁੱਧ ਦੀ।
ਚਲੋ ਉਹਦਾ ਵੀਰ ਆਪੋ ਆਪਣੇ ਗਾਹਾਂ
ਬਾਈ
ਚਲੋ ਅੱਗੇ
ਵੰਡ ਵੁੰਡ ਦੇ ਪੱਠਾ ਪਾਊ ਤਾਂ
ਬਸ, ਆਪਣੇ
ਯਾਰ ਬਾਈ ਦਾ ਬਾਹਰ ਤਾਂ ਭਰੂ ਕੇ ਕੁਛ ਪਾਊਗਾ।
ਬਸ ਗਲਤ ਆ, ਸੇਵਾ
ਆਹੋ, ਚਲੋ ਸੇਵਾ ਤਾਂ ਜ਼ਰੂਰੀ ਹੈ ਬਾਈ।
ਜੇ ਕੁਛ ਪਾਊ ਹੈਂ।
ਦੇਖ ਲਾ।
ਦੇਖਣਾ ਕੀ ਯਾਰ, ਹੁਣ ਮੈਂ ਤਾਂ ਬਾਈ ਲਾਤਾ ਯਾਰ। ਪੈਸੇ ਵਧੋ ਲਾ ਕੇ ਬਾਈ ਤੂੰ ਲੈ ਲਓ।
ਕੋਈ ਗੱਲ ਨਹੀਂ, ਵੱਧ ਲੱਗ ਗਿਆ ਤਾਂ ਆਪਾਂ ਕਿਹੜਾ ਲੈ ਲਿਆ।
ਚੱਲ ਦੇ ਦੇ ਭਾਊ, ਕੋਈ ਗੱਲ ਨਹੀਂ। ਚੱਲ ਪਾ ਓਏ।
ਹੋਰ ਫਿਰ ਕੀ ਕਹਿਣਾ, ਉਰੇ ਆ।
ਆ ਜਾਓ ਉਰੇ ਨੂੰ, ਆ ਜਾਓ, ਕੋਈ ਗੱਲ ਨਹੀਂ।
ਲੈ ਫੜ, ਸਾਢੇ ਬਾਈ ਦੇ।
ਪਾ ਲਓ ਹੁਣ ਜੇਬ 'ਚ, ਠੀਕ ਆ।
ਨਹੀਂ।
ਇਹ ਤੁਸੀਂ ਵੇਚਣੀ ਨਹੀਂ ਇਹ ਫਿਰ।
ਆੜੀ ਅੱਠ ਦੇ ਪਾਉਣਾ।
ਤੇ ਤੁਸੀਂ ਨਹੀਂ।
ਉਹ ਫੜਾਈ ਮਾਰੇ ਮੀਆਂ, ਉਹ ਮੀਆਂ, ਉਹ ਬਾਈ ਓਏ।
ਆ ਜਾ ਖਾਨ।
ਉਹ ਖੜੀ ਇੱਕ ਮਿੰਟ, ਉਹ ਮਾੜਾ ਹੀ ਰਹਿ ਗਿਆ ਬੰਦੀ ਪਈ ਆ ਯਾਰ।
ਚਲੋ ਕੋਈ ਨਹੀਂ, ਜਿਹਦੇ ਗੱਲ ਕੋਈ ਗੱਲ ਨਹੀਂ।
ਨਹੀਂ ਓਏ ਆਇਆ, ਲੈ ਜਾ, ਉਹਨੇ ਵੀ ਆਇਆ ਫਿਰ।
ਦੰਦ ਲੱਗੇ ਪਏ।
ਦੇਖੀ ਖਾ ਘੜੀ ਘੜੀ ਦਾ ਨੱਕਾ ਕੋਈ ਹੋਰ ਵੜ ਕੇ ਲੈ ਗਿਆ।
ਹਾਂ।
ਨਹੀਂ, ਭਾਗਾਂ ਨਾਲ ਨਹੀਂ ਪਿੱਛੇ।
ਉਹ ਵੀ ਆਪਣੇ
ਇੱਕ ਮਿੰਟ ਜੀ, ਜਦੋਂ ਜਮਾਂ ਐਂਡ ਹੋ ਜੇ ਉਹ ਵੇਖੋ ਨਾ। ਹਾਂ ਜੀ, ਕੀ ਮੰਗੇ ਦਾ ਬਾਬੂ? ਮੋਬਾਈਲ ਫੇਰ ਦੇਖੀ, ਪਹਿਲਾਂ ਗੱਲ ਕਰ।
ਹਾਂ, ਮੂੰਹ ਫੇਰ ਦੇ ਕੇ ਬਾਅਦ ਚ।
ਇਹਦੀ ਜੇਬ 'ਚ।
ਰੁਪਈਆ ਇਹਦਾ ਕਰਕੇ ਇਹਨੂੰ ਕਹਿੰਦਾ ਦੂਜੀ ਦੇ 20,000 ਲੈਣਾ ਇਹਦਾ, ਇਹਨੂੰ ਕਿਹਾ।
ਹੈ ਜੀ।
ਇਹ ਉਦੋਂ ਵੀ 100 200 ਤੋਂ ਕਰਕੇ ਹੀ ਭੱਜ ਗਿਆ ਨਿਆਣਿਆਂ ਵਾਂਗੂ।
ਲੈ ਬਈ, ਹੁਣ ਤੇਰਾ ਕਰਾਂ ਕੋਈ ਕੇਸ ਨਾ ਕਰਾਂ?
ਕਰਾਓ।
कितने का आइन ने पूछ ले क्या।
ਦੱਸ। ਹੈਂ?
ਤੇਰਾ।
13 ਦੂਰੋਂ ਦੀ ਬੱਕਰੀ ਨਹੀਂ ਬਣਦੀ ਹੈਗੀ ਇਹ।
ਕਿੰਨੇ ਬਣੇਗੀ?
ਤੈਨੂੰ ਖਾਣਾ ਪਊਗਾ ਇਹਦਾ 20 ਤੋਂ ਥੋੜੇ ਘਣੇ ਘਟਣਗੇ। ਬੱਕਰੀ ਦਾ ਦੇਖ ਪਿਆਰਾ ਪੂਰੀ ਯਾਰ, ਬੱਕਰੀ ਵਧੀਆ, ਬੱਕਰੀ ਹੋਇਆ ਕੀ ਹੈ ਰੰਗ।
ਰੰਗ ਰੂਪ ਦਿਖਾ ਦੇ।
ਬੱਕਰੀ ਦਾ ਦੇਖਾ, ਥੱਲੋਂ ਪੂਰੀ ਸਾਫ ਹੈ। ਆਓ ਫੜੋ ਜੀ, 15,000 ਦੀ ਬੱਕਰੀ ਪਾਓ।
ਨਹੀਂ।
ਪੁੱਛਿਆ ਨਹੀਂ ਹੈਗਾ ਉਹ।
ਉਹਨੂੰ ਪੁੱਛ ਲੈ, ਇਹਨੇ ਖੜਨਾ ਹੀ, ਇਹਨੇ 15 ਦਾ ਹੀ ਭੱਜ ਜਾਣਾ ਵਾ।
ਕੱਲ ਨੂੰ ਅਸੀਂ
ਲੈ ਲੈ 15,000 ਫੜ, ਬਾਗਣਾ ਚੋਰ।
ਨਹੀਂ, 12.5
ਹੋ ਗਈ ਮਾਰ ਛੱਟ ਹੋ ਗਈ।
ਐਂ ਕੱਟ ਕੇ ਫਿਰ ਦੱਸੋ ਜੀ ਕਿਵੇਂ ਕਰਨਾ ਹੁਣ?
ਮਾਰਨੀ। ਨਹੀਂ, 20,000 ਕਿਹਾ ਵੀ।
20 ਸੌ 20 ਦੀ।
100 ਨਹੀਂ ਹੁੰਦੀ, ਪਰ 20 ਦਾ ਮਤਲਬ 20 ਆ।
18 ਦੀ ਕਰੋ ਯਾਰ।
ਨਹੀਂ।
ਅੱਛਾ ਜੀ।
ਕਾਲੀ ਜੀ।
ਤੂੰ ਉੱਠ ਕੇ ਖੜ ਜਾ ਨਾ ਯਾਰ।
ਆ ਭਾਈ ਭੱਜਣਾ।
ਨਹੀਂ ਨਹੀਂ, ਭੱਜ ਕੇ ਤਾਂ ਕਿੱਧਰ ਜਾਣਾ?
ਭੱਜਣਾ।
ਖੜ ਗਿਆ ਇੱਥੇ।
ਇੱਥੇ ਆ ਜਾ, ਇੱਥੇ ਆ ਜਾ।
ਕਾਲੀ ਦਾ ਕੀ ਮੰਗਦੇ
ਲੈ ਮੈਨੂੰ
ਸਭ ਟੋਟ ਆ ਗਿਆ ਉਹਦਾ, ਸਭ ਟੋਟ ਆ ਗਿਆ।
ਕਾਲੀ ਬੱਕਰੀ ਦਾ।
ਲੈ ਅੱਗੇ ਪਹਿਲਾਂ ਵਿਚਾਰਾ ਸੁੱਕਾ ਵਗ ਗਿਆ, ਇਹ ਬੱਕਰੀ ਕੋਈ ਹੋਰ ਲੈ ਚਲੋ ਭਾਗਾਂ ਹੀ ਲੈ ਗਿਆ।
ਯਾਰ ਇਹ ਇਹਨੂੰ ਆਵਾਜ਼ ਮਾਰੀ ਸੀ। ਨਹੀਂ।
ਉਹ ਖੜ ਜਾ।
ਅਸੀਂ ਤਾਂ ਤੁਹਾਨੂੰ ਪਹਿਲਾਂ ਨਹੀਂ ਵੇਚਣੀ, ਮਾਣ ਹੀ ਕਰਨਾ ਇਹ ਚੋਏ ਦਾ, ਇਹਨੂੰ ਪਹਿਲਾਂ ਦੱਸਤਾ ਵੀ ਦੇਖੀ।
ਜਾਂ 16,000 ਦੀ ਬੱਕਰੀ ਦੇ ਯਾਰ। ਇਹ ਚੰਗੇ ਤੇਰੇ ਪੈਸੇ। ਨਹੀਂ ਨਹੀਂ, ਪੈਸੇ ਤੇਰੇ ਵਧੀਆ ਹੋਣਗੇ।
ਨਹੀਂ, ਸਾਰੇ ਮੈਂ ਦਾ ਕਰਕੇ ਤੁਰੇ
ਮਾਰ ਥੱਪਕੇ।
ਹਾਂਜੀ ਹਾਂਜੀ।
ਮਾਇਆ ਤਾਂ ਮਾਇਆ।
ਤੈਨੂੰ 16 ਲਾਤੀ ਨਾ।
ਮਾਰ ਥੱਪਕੇ।
17,000 ਦੀ ਬੱਕਰੀ ਹੋ ਗਈ, ਰੱਖ ਲੈ ਮੈਂ ਰੱਖ ਕੇ।
ਦਾਮ ਸੇ ਆ ਗਿਆ ਹੁਣ।
ਹੈਂ?
ਕਹਿਣ ਦੀ ਗੱਲ ਨਹੀਂ ਹੈਗੀ।
ਬਾ ਬੈਜ ਲੈ ਸਭ ਦੇਖਤੇ ਸਰ ਯਾਰ ਦੇ ਦੇ।
ਯਾਰ ਹੁਣ ਯਾਰ ਕੀ ਕਰਾਂ ਹੁਣ ਯਾਰ? ਖੜ ਜਾ, ਉਹ ਖੜ ਜਾ, ਉਹ ਜਾਈ ਨਾ, ਜਾਈ ਨਾ, ਜਾਈ ਨਾ, ਉਹ ਜਾਈ ਨਾ, ਉਹ ਜਾਈ ਨਾ, ਖੜ ਜਾ, ਉਹ ਖੜ ਜਾ, ਮੈਂ ਲੈ ਕੇ ਭੱਜੂ।
ਰਹਿਣ ਦੇ, ਤੂੰ ਰਹਿਣ ਦੇ।
ਉਹ ਦੇ ਦੋ ਬੱਕਰੀ ਮੰਗਣੇ ਯਾਰ, ਦੇ ਦੋ।
ਉਹਨੇ
ਚਾਚਾ ਬਹੁਤ ਵਧੀਆ।
ਦੇ ਦੇ। ਉਹ ਦੇ ਦੇ।
और तू भी
ਫੜਾਓ, ਉਹ ਫੜਾਓ ਜੀ ਪੈਸੇ।
ਨਹੀਂ, ਅਜੇ ਨਹੀਂ ਬਣਨਾ।
ਉਹ ਖੜ ਜਾ, ਬਣਦਾ ਕੰਮ ਤਾਂ।
ਇਹਨੂੰ ਬਣਾ ਲਾ, ਮੈਂ ਕਿਹੜਾ ਮੈਂ ਨਹੀਂ।
ਉਹ ਕੋਈ ਨਹੀਂ ਗਾ, ਤੁਹਾਡੇ ਘਰ ਦੇ ਬੱਕਰੀ ਯਾਰ ਯਾਰ ਉਹ ਫੜਾਓ ਪੈਸੇ। ਕੰਮ ਬਣ ਨੂੰ ਕੀ ਯਾਰ?
ਨਹੀਂ ਨਹੀਂ, ਇਹ ਬੰਦੇ ਦਾ ਕੰਮ ਸਾਰਾ।
ਹੈਂ?
17 ਦੀ ਨਹੀਂ ਬਣਨੀ, ਇੱਕ ਛਾਲ ਮਾਰਨੀ।
नहीं बनती, छोड़।
ਉਹ ਬਣਦਾ ਜਾਊ, ਕੋਈ ਨਹੀਂ, ਖੜਤਾ ਯਾਰ ਯਾਰ ਤੂੰ ਵਿਚਾਰੇ ਅੱਡਾ ਹੋਰ ਥਾਨਾ ਲੜ ਜਾਣਾ। 500 ਹੋਰ ਪਾ ਦੂੰਗਾ।
ਨਹੀਂ ਬਣਨੀ।
ਹੈਂ, ਹੈ ਜੀ ਮੇਰੀ ਮੰਨਦੀ ਹੈਂ?
बैठा पढ़ लेते।
ਉਹਨੂੰ ਪੁੱਛ ਦਿੰਦੇ ਆ, ਪੁੱਛ ਲੈ ਗਵਰਨਮੈਂਟ।
ਨਹੀਂ ਪੁੱਛਣਾ ਕੀ ਹੈ।
ਕਿਵੇਂ?
17.5 ਦੀ ਦਿੰਦੇ ਹੁਣ ਕਿੰਨੇ ਦਿੰਦੇ ਇਹ?
17.5 ਦੀ।
ਨਹੀਂ, 19,000 ਦੀ ਦਓ।
19 ਦੀ ਨਹੀਂ ਲੈਂਦੇ ਬਈ, ਨਾ 19 ਦੀ ਲੈਂਦਾ ਨਹੀਂ ਹੈਗਾ ਬੱਕਰੀ ਯਾਰ।
ਆ ਲਾ।
ਦੇ ਦੂਗਾ।
ਉਹ ਇਹ ਨਹੀਂ ਲੈਂਦਾ ਹੈਗਾ।
18,000।
ਲਓ ਪੈਸੇ।
18 ਦੀ ਹੋਊ ਗੱਲ।
ਲਓ ਜੀ।
ਉਹ 500
ਲੈ ਫੜਾ।
ਓ ਬਾਈ ਪਹਿਲਾਂ
ਉਹ ਜਾਣ ਦੇ, ਜਾਣ ਦੇ, ਹੈਗੇ ਨੇ ਬੰਦੇ ਬੰਦੇ ਯਾਰ ਮੇਰੇ ਨਾਲ।
ਬਸ ਠੀਕ।
ਜਾਣ ਦੇ।
ਬੱਕਰਾ ਲੈਣਾ, ਉਹ ਪੁੱਛੋ ਇਹਨਾਂ ਨੂੰ ਕਿੰਨੇ ਦਾ।
ਦੱਸੋ ਜੀ।